ਉਸੇ ਧੁੰਦ ਦੇ ਵਿੱਚ ਇੱਕ ਦਿਨ ਬਹੁਤ ਵੱਡੀ ਆਵਾਜ਼ ਹੋਈ, ਬਹੁਤ ਵੱਡੀ ਆਵਾਜ਼, ਧੁਨਾਕਾਰ ਸੀ, ਜਿਵੇਂ ਘੜਿਆਲ ਨੂੰ ਵਜਾਈਏ ਤੇ ਘੜਿਆਲ ਆਹਿਸਤਾ ਆਹਿਸਤਾ ਬੰਦ ਹੁੰਦਾ ਹੈ, ਇਸ ਤਰ੍ਹਾਂ ਦੀ ਆਵਾਜ਼ ਹੋਈ। ਉਸ ਆਵਾਜ਼ ਨਾਲ, ਉਸ ਸ਼ਬਦ ਨਾਲ ਅਰਬਾਂ ਖਰਬਾਂ ਸੂਰਜ ਪ੍ਰਗਟ ਹੋ ਗਏ। ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ ਹੋ ਗਏ। ਇਹ ਜ਼ਮੀਨ ਸੂਰਜ ਦਾ ਟੁਕੜਾ ਅਨੰਤ ਕਾਲ ਤੱਕ ਅੱਗ ਦਾ ਗੋਲਾ ਰਹੀ ਹੈ, ਠੰਡੀ ਅਜੇ ਵੀ ਪੂਰੀ ਨਹੀਂ ਹੋਈ, ਅਜੇ ਵੀ ਲਾਵੇ ਫੁੱਟਦੇ ਰਹਿੰਦੇ ਨੇ। ਲਾਵੇ ਦੇ ਦਰਿਆ ਦਿਨ ਰਾਤ ਪਤਾ ਨਹੀਂ ਕਿਤਨੇ ਸਮੇਂ ਤੋਂ ਹਵਾਈ ਦੇ ਚੱਲਦੇ ਪਏ ਨੇ ਦਰਿਆ ਲਾਵੇ ਦੇ। ਅਰਬਾਂ ਖਰਬਾਂ ਸੂਰਜਾਂ ਦੇ ਪ੍ਰਗਟ ਹੋਣ ਨਾਲ ਧੁੰਦ ਪਾਣੀ ਬਣ ਗਈ। ਸਾਚੇ ਤੇ ਪਵਣਾ ਭਇਆ, ਪਵਣੇ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਇਹ ਜੋ ਮੈਂ ਆਪ ਨੂੰ ਬਿਆਨ ਕਰ ਰਿਹਾ, ਮੈਂ ਤੇ ਕਿਧਰੇ ਸੁਤੇ ਸਿੱਧ ਇਹ ਸ੍ਰੀ ਰਾਗ ਦੇ ਇਸ ਸ਼ਬਦ ਦੀ ਕਥਾ ਸ਼ਿਕਾਗੋ ਗੁਰਦੁਆਰੇ 'ਚ ਆਰੰਭ ਕੀਤੀ। ਮੈਨੂੰ ਨਹੀਂ ਪਤਾ ਸੀ ਉੱਥੇ ਸਾਇੰਟਿਸਟ ਬੈਠੇ ਹੋਏ ਨੇ। ਇੱਕ ਸਿੰਘ ਸੀ ਚੋਟੀ ਦਾ ਸਾਇੰਟਿਸਟ, ਨਾਸਾ ਦੇ ਵਿੱਚ ਕੰਮ ਕਰਦਾ। ਤਿੰਨ ਚਾਰ ਗੋਰੇ ਸਨ, ਅਮਰੀਕਨ ਸਨ। ਕਥਾ ਦੀ ਸਮਾਪਤੀ ਤੋਂ ਬਾਅਦ ਉਹ ਸਿੰਘ ਮੈਨੂੰ ਕਹਿਣ ਲੱਗਾ, ਤੁਸੀਂ 6 ਦਿਨ ਤੋਂ ਜਿਹੜੀ ਕਥਾ ਕਰ ਰਹੇ ਹੋ, ਜੇ ਤੁਸੀਂ ਸਮਾਂ ਕੱਢੋ ਤੇ ਤੁਹਾਨੂੰ ਦਿਖਾ ਦਈਏ। ਤੁਸੀਂ ਕਥਾ ਜ਼ਬਾਨ ਨਾਲ ਸੁਣਾਈਏ, ਇਹੀ ਕਥਾ ਤੁਹਾਨੂੰ ਅੱਖਾਂ ਨਾਲ ਦਿਖਾ ਦਈਏ। ਗੱਲ ਉਹਨਾਂ ਦੀ ਮੇਰੀ ਸਮਝ 'ਚ ਨਾ ਆਈ। ਮੈਨੂੰ ਹੈਰਾਨ ਕੁਨ ਦੇਖ ਕੇ ਕਹਿਣ ਲੱਗੇ, ਗਿਆਨੀ ਜੀ ਅਸੀਂ ਫਿਲਮ ਬਣਾ ਲਈ ਇਹਦੀ, ਔਰ ਸਾਇੰਸ ਮਿਊਜ਼ੀਅਮ ਦੇ ਸਾਰਾ ਦਿਨ ਚੱਲਦੀ ਰਹਿੰਦੀ ਹੈ। ਟੂਰਿਸਟ ਜਿਤਨੇ ਆਉਂਦੇ ਨੇ ਸਾਇੰਸ ਮਿਊਜ਼ੀਅਮ ਦੇਖਣ ਵਾਸਤੇ ਇਸ ਫਿਲਮ ਨੂੰ ਦੇਖਦੇ ਨੇ। ਤੇ ਮੈਂ ਕਿਹਾ ਕੀ ਹੈ? ਕਹਿਣ ਲੱਗਾ ਜੋ ਤੁਸੀਂ ਕਥਾ ਸੁਣਾਈ ਹੈ ਹੂ ਬਹੂ ਇਹੀ ਹੈ। ਮੈਂ ਕਿਹਾ ਸਾਰਾ ਵਿਕਾਸ ਤੁਸੀਂ ਇਸ ਤਰ੍ਹਾਂ ਹੀ ਮੰਨਦੇ ਹੋ ਜਿਵੇਂ ਗੁਰਬਾਣੀ ਕਹਿੰਦੀ ਹੈ? ਕਹਿੰਦੇ ਸਚਾਈ ਹੈ।
ਆਪ ਸੁਣ ਕੇ ਹੈਰਾਨ ਹੋਵੋਗੇ, ਈਸਾਈ ਮਿਸ਼ਨਰੀਜ਼ ਉਹਨਾਂ ਨੇ ਜਲੂਸ ਕੱਢਿਆ ਸੀ ਉਸ ਫਿਲਮ ਦੇ ਖਿਲਾਫ, ਪ੍ਰਦਰਸ਼ਨ ਕੀਤਾ ਸੀ ਕਾਲੇ ਬਿੱਲੇ ਬੰਨ੍ਹ ਕੇ। ਕਿਉਂ? ਉਹਦੇ ਚ ਬਾਰ-ਬਾਰ ਦਾ ਜਨਮ ਸਾਬਤ ਹੋ ਗਿਆ ਤੇ ਬਾਰ-ਬਾਰ ਦੇ ਜਨਮ ਨੂੰ ਈਸਾਈ ਨਹੀਂ ਮੰਨਦੇ, ਬਾਰ-ਬਾਰ ਦੇ ਜਨਮ ਨੂੰ ਇਸਲਾਮ ਨਹੀਂ ਮੰਨਦਾ, ਬਾਰ-ਬਾਰ ਦੇ ਜਨਮ ਨੂੰ ਯਹੂਦੀ ਤੇ ਪਾਰਸੀ ਨਹੀਂ ਮੰਨਦੇ। ਮਿਡਲ ਈਸਟ ਦੇ ਜਿਹੜੇ ਚਾਰ ਧਰਮ ਪੈਦਾ ਹੋਏ ਨੇ, ਇਹ ਬਾਰ-ਬਾਰ ਦੇ ਜਨਮ ਨੂੰ ਨਹੀਂ ਮੰਨਦੇ। ਪੁਰਾਣਾ ਧਰਮ ਉੱਥੇ ਯਹੂਦੀ ਹੈ, ਨਵਾਂ ਇਸਲਾਮ ਹੈ, ਚਾਰੇ ਨਹੀਂ ਮੰਨਦੇ, ਈਸਾਈ ਤੇ ਪਾਰਸੀ ਵੀ ਨਹੀਂ ਮੰਨਦੇ। ਚਾਰ ਧਰਮ ਜਿਹੜੇ ਭਾਰਤ ਦੇ ਵਿੱਚ ਪੈਦਾ ਹੋਏ, ਸਨਾਤਨ ਮਤ, ਜੈਨ ਮਤ, ਬੌਧ ਮਤ, ਸਿੱਖ ਮਤ, ਇਹ ਚਾਰੇ ਹੀ ਬਾਰ-ਬਾਰ ਦੇ ਜਨਮ ਨੂੰ ਮੰਨਦੇ। ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇਸ ਲੰਮੇ। ਬਹੁਤੇ ਫੇਰ ਭਏ ਕਿਰਪਨ ਕੋ ਅਬ ਕਿਛ ਕਿਰਪਾ ਕੀਜੇ। ਰਵਿਦਾਸ ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਬਾਰ-ਬਾਰ ਦੇ ਜਨਮ ਨੂੰ ਸਿਰਫ ਭਾਰਤ ਵਿੱਚ ਮੰਨਦੇ ਨੇ ਜਿਹੜੇ ਧਰਮ ਚਾਰ ਪੈਦਾ ਹੋਏ ਨੇ। ਇਸਲਾਮ ਨਹੀਂ ਮੰਨਦਾ, ਈਸਾਈਅਤ ਨਹੀਂ ਮੰਨਦੀ, ਯਹੂਦੀ ਨਹੀਂ ਮੰਨਦੇ, ਪਾਰਸੀ ਨਹੀਂ ਮੰਨਦੇ। ਉਸ ਫਿਲਮ ਦੇ ਵਿੱਚ ਬਾਰ-ਬਾਰ ਜਨਮ ਸਾਬਤ ਹੋ ਗਿਆ। ਪ੍ਰੋਟੈਸਟ ਵਜੋਂ ਉਹਨਾਂ ਨੇ ਪ੍ਰਦਰਸ਼ਨੀ ਕੀਤੀ, ਜਲੂਸ ਕੱਢਿਆ, ਆਖੇ ਫਿਲਮ ਬੰਦ ਹੋਣੀ ਚਾਹੀਦੀ ਹੈ। ਜਿਹੜੇ ਮੌਜੂਦਾ ਸਾਇੰਟਿਸਟ ਨੇ ਫਿਰ ਉਹਨਾਂ ਨੇ ਸਮਝਾਇਆ, ਇਹ ਤੇ ਫਿਰ ਤੁਸੀਂ ਉਹੀ ਕੁਝ ਕਰਨ ਲੱਗੇ ਹੋ ਜਿਹੜਾ ਤੁਹਾਡੇ ਬਜ਼ੁਰਗਾਂ ਨੇ ਗਲੇਲੀਓ ਨਾਲ ਕੀਤਾ ਸੀ, ਉਹੀ ਕੁਝ ਕਰਨ ਲੱਗੇ। ਇਹ ਤੇ ਸੱਚਾਈ ਹੈ, ਇਹ ਤੇ ਸੱਚਾਈ ਹੈ। ਮੈਨੂੰ ਉਹ ਫਿਲਮ ਦਿਖਾਉਣ ਵਾਸਤੇ ਲੈ ਗਏ, ਮੈਂ ਕਿਹਾ ਦੇਖਣੀ ਹੈ, ਮੈਂ ਤੇ ਦੇਖ ਕੇ ਦੰਗ ਰਹਿ ਗਿਆ। ਹੂ ਬਹੂ ਉਹੀ ਕੁਛ ਜੋ ਇਹ ਸ਼ਬਦ ਕਹਿ ਰਹੇ। 525 ਸਾਲ ਪਹਿਲੇ ਦਾ ਇਹ ਮਹਾਵਾਕ, 500 ਸਾਲ ਪਹਿਲੇ ਦਾ, ਅੱਜ ਦਾ ਵਿਗਿਆਨ ਕਹਿੰਦਾ ਇਹੀ ਕੁਛ ਹੈ, ਇਹੀ ਕੁਛ ਹੈ। ਉਸ ਫਿਲਮ ਦੇ ਵਿੱਚ ਪਹਿਲੇ ਧੁੰਦ ਦਿਖਾਉਂਦੇ ਨੇ, ਫਿਰ ਇੱਕ ਜ਼ੋਰ ਦਾ ਧਮਾਕਾ ਹੁੰਦਾ ਹੈ, ਆਵਾਜ਼, ਫਿਰ ਬੜੀ ਲਾਈਟ ਪ੍ਰਗਟ ਹੋ ਜਾਂਦੀ ਹੈ, ਬੜਾ ਚਾਨਣਾ, ਕਈ ਸੂਰਜ।
ਨਿਰੇ ਅੱਗ ਦੇ ਗੋਲੇ। ਫਿਰ ਸਹਿਜੇ ਸਹਿਜੇ ਉਸ ਧੁੰਦ ਨੂੰ ਪਾਣੀ ਬਣਦਾ ਦਿਖਾਉਂਦੇ ਨੇ ਉਹਦੇ ਵਿੱਚ। ਇਹ ਮੈਂ ਸਭ ਕੁਝ ਇਸ ਵਾਸਤੇ ਤੁਹਾਨੂੰ ਕਹਿ ਰਿਹਾ, ਮੈਂ ਉੱਥੇ ਜੋ 6-7 ਦਿਨ ਬੋਲਿਆ ਤੇ ਕਾਫੀ ਦਿਨ ਮੈਂ ਉੱਥੇ ਹਾਜ਼ਰੀ ਭਰਦਾ ਰਿਹਾ ਇਸੇ ਹੀ ਸ਼ਬਦ ਦੀ। ਮੈਂ ਇਹਦੀ ਰੂਪ ਰੇਖਾ ਦੇਖੀ ਉੱਥੇ, ਹੈਰਾਨ ਹੋ ਗਈ। ਮੇਰੀ ਅਕਲ ਵੀ ਅਜੋਕੀ ਸਾਇੰਸ ਇਹੀ ਕੁਝ ਕਹਿ ਰਹੀ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਠੀਕ ਹੈ, ਧਾਰਮਿਕ ਰਹਿਬਰ ਨੇ, ਮਹਾਨ ਸੰਗੀਤਕਾਰ ਨੇ, ਗਾਉਂਦੇ ਗੁਰੂ ਨਾਨਕ ਆਪ ਸਨ। ਮਰਦਾਨਿਆਂ ਬਾਣੀ ਆਈ ਏ ਰਬਾਬ ਛੇੜ, ਤੋ ਬਾਣੀ ਮਰਦਾਨੇ ਨੂੰ ਨਹੀਂ ਆਈ, ਗੁਰੂ ਨਾਨਕ ਨੂੰ ਆਈ ਹੈ। ਗਾਉਂਦੇ ਗੁਰੂ ਨਾਨਕ ਆਪ ਸਨ, ਮਰਦਾਨਾ ਸਿਰਫ ਨਾਲ ਰਬਾਬ ਵਜਾਉਂਦਾ ਸੀ। ਵਕਤ ਦਾ ਰਾਗ ਗੁਰੂ ਨਾਨਕ ਗਾਉਂਦੇ ਨੇ, ਵਕਤ ਦੀ ਰਾਗਨੀ ਗਾਉਂਦੇ ਨੇ, ਸਮੇਂ ਦਾ ਰਾਗ ਗਾਉਂਦੇ ਨੇ। ਦਿਨ ਦਾ ਰਾਗ ਤੋਂ ਦਿਨ ਨੂੰ ਗਾ ਰਹੇ ਨੇ, ਰਾਤ ਦਾ ਰਾਗ ਤੋਂ ਰਾਤ ਨੂੰ ਗਾ ਰਹੇ ਨੇ, ਦੁਪਹਿਰ ਦਾ ਰਾਗ ਤੋਂ ਦੁਪਹਿਰ ਨੂੰ ਗਾ ਰਹੇ ਨੇ। ਸਮੇਂ ਦਾ ਰਾਗ ਗਾਉਂਦੇ ਨੇ, ਸਮੇਂ ਦੀ ਰਾਗਨੀ ਗਾਉਂਦੇ ਨੇ। ਜਦ ਕੀਰਤਨ ਸੁਣਨਾ ਹੋਵੇ ਉਦੋਂ ਮਰਦਾਨਾ ਕੀਰਤਨ ਸੁਣਾਉਂਦਾ ਹੈ, ਜਦ ਬਾਣੀ ਆਉਂਦੀ ਹੈ ਗੁਰੂ ਨਾਨਕ ਆਪ ਗਾਉਂਦੇ ਨੇ। ਔਰ ਗਜ਼ਬ ਦੀ ਗੱਲ ਹੈ, ਕਿਸੇ ਕੋਲ ਸੰਗੀਤ ਸਿੱਖਿਆ ਨਹੀਂ, ਕਿਸੇ ਕੋਲ ਕਵਿਤਾ ਸਿੱਖੀ ਨਹੀਂ। ਜਿਵੇਂ ਪਹਾੜਾਂ ਦੇ ਸੀਨੇ ਚੀਰ ਕੇ ਝਰਨੇ ਨਿਕਲ ਪੈਂਦੇ ਨੇ, ਇਸ ਤਰ੍ਹਾਂ ਹੀ ਗੁਰੂ ਨਾਨਕ ਦੇ ਅੰਦਰੋਂ ਸੰਗੀਤ ਨਿਕਲਿਆ, ਕਵਿਤਾ ਨਿਕਲੀ ਹੈ, ਬ੍ਰਹਮ ਗਿਆਨ ਨਿਕਲਿਆ, ਈਸ਼ਵਰੀ ਚਿੰਤਨ ਨਿਕਲਿਆ। ਮਹਾਰਾਜ ਕਹਿੰਦੇ ਨੇ, ਅਰਬਦ ਨਰਬਦ ਧੁੰਧੂਕਾਰਾ, ਧਰਨ ਨ ਗਗਨਾ ਹੁਕਮ ਅਪਾਰਾ, ਨਾ ਦਿਨ ਰੈਨ ਚੰਦ ਨ ਸੂਰਜ, ਸੁੰਨੇ ਸੁੰਨ ਰਹਾਇਂਦਾ। ਦਿਨ ਨਹੀਂ ਸੀ, ਰਾਤ ਨਹੀਂ ਸੀ, ਜ਼ਮੀਨ ਨਹੀਂ ਸੀ, ਆਸਮਾਨ ਨਹੀਂ ਸੀ, ਸੂਰਜ ਨਹੀਂ ਸੀ, ਚੰਦਰਮਾ ਨਹੀਂ ਸੀ, ਕੁਝ ਵੀ ਨਹੀਂ ਸੀ। ਸਨਾਟਾ ਸੀ, ਧੁੰਦ ਸੀ ਤੇ ਸੁੰਨ ਸੀ। ਗੁਰਬਾਣੀ ਦੀ ਵਿਆਖਿਆ ਗੁਰਬਾਣੀ ਕਰਦੀ ਹੈ। ਫਿਰ ਇਸੇ ਹੀ ਧੁੰਦ ਦੇ ਵਿੱਚ ਇੱਕ ਦਿਨ, ਮੈਂ ਫਿਰ ਅਰਜ਼ ਕਰਾਂ, ਇੱਕ ਦਿਨ ਮੈਂ ਮਜਬੂਰੀ 'ਚ ਕਹਿ ਰਿਹਾ, ਦਿਨ ਨਹੀਂ ਸੀ। ਹੁਣ ਬਿਆਨ ਕਿਵੇਂ ਕਰੀਏ? ਧੁੰਦ ਸੀ ਤੇ ਮੂੰਹੋਂ ਨਿਕਲੇਗਾ ਇੱਕ ਦਿਨ, ਇੱਕ ਦਿਨ ਤੇ ਹੈ ਹੀ ਨਹੀਂ ਸੀ। ਇੱਕ ਆਵਾਜ਼ ਹੋਈ ਬਹੁਤ ਵੱਡੀ, ਉਸ ਆਵਾਜ਼ ਨਾਲ ਲੱਖਾਂ ਜ਼ਿੰਦਗੀ ਦੇ ਦਰਿਆ ਚੱਲ ਪਏ, ਭਾਵ ਅਨੰਤ ਸੂਰਜ ਪ੍ਰਗਟ ਹੋ ਗਏ। ਕੀਤਾ ਪਸਾਉ ਏਕੋ ਕਵਾਉ। ਤੁਹਾਡੇ ਵਿੱਚੋਂ ਕੋਈ ਮਾਲਵੇ ਦੇ ਬੈਠੇ ਹੋਣ, ਮਾਲਵੇ ਦੇ ਵਿੱਚ ਬੋਲਣ ਨੂੰ ਕੂਣਾ ਕਹਿੰਦੇ ਨੇ। ਫਲਾਣਾ ਕੂੰਦਾ ਪਿਆ, ਬੋਲਦਾ ਪਿਆ। ਅੱਜ ਵੀ, ਇਹ ਨਹੀਂ ਕਿ ਪੁਰਾਣੇ ਸਮੇਂ 'ਚ, ਅੱਜ ਵੀ ਕਹਿੰਦੇ ਨੇ, ਕੀ ਕੂੰਦਾ ਪਿਆ, ਕੀ ਬੋਲ ਰਿਹਾ, ਫਲਾਣਾ ਕੂੰਦਾ ਪਿਆ, ਫਲਾਣਾ ਬੋਲ ਰਿਹਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਸੇ ਸ਼ਬਦ ਨੂੰ ਵਰਤਦੇ ਨੇ, ਕੀਤਾ ਪਸਾਉ ਏਕੋ ਕਵਾਓ। ਇੱਕ ਕਵਾਓ, ਇੱਕ ਬੋਲ, ਇੱਕ ਆਵਾਜ਼ ਹੋਈ। ਕੀਤਾ ਪਸਾਉ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆ। ਇੱਥੇ ਲੱਖ ਦੇ ਅਰਥ ਵੀ ਇਹੀ ਨੇ ਜੋ ਲਖੇ ਨਹੀਂ ਜਾ ਸਕਦੇ, ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ।